ਹਾਂਜੀ।
ਹਾਂਜੀ, ਮੈਂ ਬਲਜੀਤ ਸਿੰਘ ਜੀ, ਬਾਗਬਾਨ ਆ ਤੇ ਜੋ ਇੱਥੇ ਗੋਸ਼ਟੀ ਹੋ ਰਹੀ ਹੈ 23, 24 ਜਨਵਰੀ ਦੀ ਆਪਣੇ ਸੈਂਟਰ ਅਬੋਹਰ ਦੇ ਵਿੱਚ, ਸੀਡ ਫਾਰਮ ਅਬੋਹਰ ਦੇ ਵਿੱਚ, ਉਹਦੇ ਮੈਂ ਜੋ ਪਾਰਟੀਸਪੇਟ ਕਰਨਾ ਹੈ ਫਲਾਂ ਦੇ ਵਿੱਚ। ਮੈਂ ਨਵਾਂ ਬਾਗਬਾਨ ਆ, 5 ਸਾਲ ਦਾ ਮੇਰੇ ਪੌਦੇ ਹੈ ਤੇ ਉਹਦੇ ਵਿੱਚ ਮੈਂ ਅੱਜ ਫਾਰਮ ਲੈਣ ਆਇਆ ਸੀ ਤੇ ਜਾਣਕਾਰੀ ਲੈਣ ਆਇਆ ਸੀ। ਤੇ ਇਹਦੇ ਵਿੱਚ ਮੈਨੂੰ ਇਹ ਵੀ ਪਤਾ ਚੱਲਿਆ ਹੈ ਵੀ ਯੂਨੀਵਰਸਿਟੀ ਦਾ ਜੋ ਇਹ ਸਮਾਗਮ ਹੈ, ਇਹਦੇ ਵਿੱਚ ਕੈਲੀਫੋਰਨੀਆ ਦੇ ਵੀ ਸਾਇੰਟਿਸਟ ਸ਼ਿਰਕਤ ਕਰ ਰਹੇ ਹੈ ਤੇ ਉਹ ਇੱਕ ਟੈਕਨੀਕਲ ਸੈਸ਼ਨ ਹੋਏਗਾ 3 ਤੋਂ 4 ਘੰਟਿਆਂ ਦਾ, ਜਿਹਦੇ ਵਿੱਚ ਵੱਖ-ਵੱਖ ਕਿੰਨੂ ਦੀਆਂ ਬਿਮਾਰੀਆਂ ਜਿਨ੍ਹਾਂ ਤੋਂ ਆਪਾਂ ਅੱਜ ਜੂਝ ਰਹੇ ਹਾਂ ਜਾਂ ਕਿੰਨੂ ਕਾਸ਼ਤਕਾਰਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਊਗੀ ਤੇ ਨਵੇਂ ਬਾਗਾਂ ਦੇ ਰੱਖ ਰਖਾਅ, ਪੁਰਾਣੇ ਬਾਗਾਂ ਦੀ ਸਾਂਭ ਸੰਭਾਲ ਦੀ ਸਾਰੀ ਜਾਣਕਾਰੀ ਦੇ ਨਾਲ ਨਾਲ ਇੱਕ ਆਪਣਾ ਕੰਪੀਟੀਸ਼ਨ ਵੀ ਰੱਖਿਆ ਗਿਆ ਫਰੂਟ ਦਾ ਤੇ ਉਹਦਾ ਇਹ ਐਂਟਰੀ ਫਾਰਮ ਹੈ ਤੇ ਸਿਰਫ 6 ਫਲਾਂ ਦੇ ਨਾਲ ਆਪਾਂ ਪਾਰਟੀਸਪੇਟ ਕਰ ਸਕਦੇ ਹਾਂ। ਆਪਦੇ ਬਗੀਚੇ ਦੇ 6 ਫਲ ਲਿਆ ਕੇ, ਇਹ ਫਾਰਮ ਭਰ ਕੇ ਆਪਾਂ ਉਸ ਵਿੱਚ ਪਾਰਟੀਸਪੇਟ ਕਰ ਸਕਦੇ ਹਾਂ। ਤਾਂ ਇਹ 10 ਤੋਂ 15 ਜੋ ਜ਼ਿਮੀਂਦਾਰ ਹੈ ਆਪਣੇ ਪੰਜਾਬ ਦੇ ਤੇ ਰਾਜਸਥਾਨ ਤੇ ਹਰਿਆਣਾ ਗਵਾਂਢੀ ਸੂਬਿਆਂ ਦੇ ਜਿੰਨੇ ਵੀ ਸਿਟਰਸ ਦੇ ਬਾਗਬਾਨ ਹੈ, ਵੱਖ-ਵੱਖ ਇਹਦੇ ਵਿੱਚ ਜਾਤੀਆਂ ਹੈ, ਕਿੰਨੂ ਹੈ, ਸੀਡਲੈਸ ਕਿੰਨੂ ਹੈ, ਡੇਜੀ ਹੈ, ਹੋਰ ਕਿਸਮ ਹੈ ਤੇ ਮਾਲਟਾ ਦੀਆਂ ਪ੍ਰਜਾਤੀਆਂ, ਮਿੱਠੇ ਦੀਆਂ ਪ੍ਰਜਾਤੀਆਂ, ਹਰ ਇੱਕ ਚੀਜ਼ ਦਾ ਇਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਹਾਂ, ਜਿੰਨੇ ਵੀ ਪ੍ਰਕਾਰ ਦੀਆਂ ਸਿਫਾਰਸ਼ੁਦਾ ਵੈਰਾਈਟੀਆਂ ਹੈ ਆਪਣੇ ਯੂਨੀਵਰਸਿਟੀ ਵੱਲੋਂ। ਤੇ ਨਾਲ ਨਾਲ ਜੋ ਆਪਣੇ ਫੂਡ ਪ੍ਰੋਸੈਸਿੰਗ ਦੇ ਹੈ, ਮਾਰਲੇਡ ਹੈ ਜਾਂ ਉਹਨਾਂ ਤੋਂ ਬਣੇ ਉਤਪਾਦਾਂ ਦਾ ਵੀ ਇੱਥੇ ਕੰਪੀਟੀਸ਼ਨ ਹੋਏਗਾ। ਤੇ ਇਹ ਸਾਰੀ ਜੋ ਆਪਾਂ ਨੂੰ ਇਹਦੇ ਵਿੱਚ ਹਿੱਸਾ ਵੀ ਜ਼ਰੂਰ ਲੈਣਾ ਚਾਹੀਦਾ, ਵੱਧ ਤੋਂ ਵੱਧ ਸ਼ਿਰਕਤ ਕਰਨੀ ਚਾਹੀਦੀ ਤੇ ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਸ਼ੇਅਰ ਕਰਨੀ ਚਾਹੀਦੀ ਆਪਾਂ ਨੂੰ ਪੋਸਟ, ਕਿਉਂਕਿ ਕਿੰਨੂ ਇਸ ਏਰੀਏ ਦੀ ਲਾਈਫ ਲਾਈਨ ਹੈ, ਬਹੁਤ ਵੱਡੀ ਇੰਡਸਟਰੀ ਕਿੰਨੂ ਤੇ ਖੜ੍ਹੀ ਹੈ। ਤੇ ਸਾਰੇ ਕਿਸਾਨ ਵੀਰਾਂ ਨੂੰ, ਬਾਗਬਾਨ ਵੀਰਾਂ ਨੂੰ ਵੱਧ ਤੋਂ ਵੱਧ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨੀ ਚਾਹੀਦੀ ਹੈ ਤੇ ਜੋ ਲਾਹਾ ਲੈਣਾ ਚਾਹੀਦਾ, ਜੋ ਬਾਹਰ ਦੇ ਸਾਇੰਟਿਸਟ ਤੇ ਯੂਨੀਵਰਸਿਟੀ ਦੇ ਮਾਹਰ ਇੱਥੇ ਆ ਕੇ ਲੈਕਚਰ ਦੇਣਗੇ, ਉਹਨਾਂ ਤੋਂ ਗਿਆਨ ਹਾਸਲ ਕਰਨਾ ਚਾਹੀਦਾ। ਬਹੁਤ ਧੰਨਵਾਦ।
ਇੱਕ ਬਾਈ, ਤੁਸੀਂ ਕੀ ਆਪਦੇ ਜਿਹੜਾ ਤਜਰਬਾ ਸਾਂਝਾ ਕਰਨਾ ਚਾਹੋਗੇ ਦੂਜੇ ਕਿਸਾਨਾਂ ਦੇ ਨਾਲ?
ਤਜਰਬਾ ਜੀ, ਅਸੀਂ ਇਸ ਯੂਨੀਵਰਸਿਟੀ ਨਾਲ ਬਹੁਤ ਪੁਰਾਣੇ ਜੁੜੇ ਹੋਏ ਆ ਜੀ ਤੇ ਮੇਰਾ ਇਹਦੇ ਨਾਲ ਬੀ ਕੀਪਿੰਗ ਦਾ, ਸ਼ਹਿਦ ਦਾ ਵੀ ਕੰਮ ਰਿਹਾ ਤੇ ਇਹ ਵੀ ਸਾਰੀ ਰਹਿਨੁਮਾਈ ਸਾਨੂੰ PAU ਤੋਂ ਮਿਲਦੀ ਸੀ। ਬਾਗਬਾਨੀ ਦੇ ਵਿੱਚ ਜਿੰਨਾ ਕੰਮ ਹੈ, ਕਿਉਂਕਿ ਮੇਰਾ ਕਿੱਤਾ ਹੈ ਜੇ ਵੀ ਮੈਂ ਗੁਜਰਾਤ, UP, Maharashtra, ਇਹਨਾਂ ਪ੍ਰਦੇਸ਼ਾਂ ਦੇ ਵਿੱਚ ਘੁੰਮਦਾ ਰਹਿੰਦਾ, ਉੱਥੋਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਵੀ ਮੈਂ ਜਾਂਦਾ ਰਹਿੰਦਾ, ਪਰ ਜੋ ਪੰਜਾਬ ਯੂਨੀਵਰਸਿਟੀ ਹੈ, ਇਹਨਾਂ ਦੇ ਜਿਹੜੇ ਸਾਇੰਟਿਸਟ ਹੈ, ਉਹਨਾਂ ਦੇ ਵਿੱਚ ਜੋ ਇੱਕ ਕੁਆਲਿਟੀ ਹੈ ਵੀ ਇਹ ਤੁਹਾਨੂੰ ਕੰਮ ਸ਼ੁਰੂ ਕਰਾਉਣ ਤੋਂ ਕੰਮ ਨੂੰ ਸਫਲ ਬਣਾਉਣ ਤੱਕ ਹਰ ਇੱਕ ਚੀਜ਼ ਦੇ ਵਿੱਚ ਮਦਦ ਕਰਦੇ ਹੈ ਤੇ ਬਹੁਤ ਸਹਿਯੋਗ ਕਰਦੇ ਆ। ਆਪਣੀ ਯੂਨੀਵਰਸਿਟੀ ਦਾ ਧੰਨਵਾਦ ਕਰਦੇ ਆ ਵੀ ਇਹ ਸਾਨੂੰ ਨਵੀਆਂ ਫਸਲਾਂ, ਨਵੀਆਂ ਵੈਰਾਈਟੀਆਂ ਦੇ ਨਾਲ ਨਾਲ ਇੱਕ ਜਾਗਰੂਕ ਵੀ ਕਰਦੇ ਆ ਵੀ ਕਿਸ ਤਰੀਕੇ ਨਾਲ ਆਪਾਂ ਆਪਦੀਆਂ ਫਸਲਾਂ ਤੋਂ ਵੱਧ ਉਪਜ ਲੈਣੀ ਹੈ, ਘੱਟ ਖਰਚੇ 'ਚ ਲੈਣੀ ਹੈ, ਗੁੰਮਰਾਹ ਨਾ ਹੋਈਏ, ਕਿਉਂਕਿ ਅੱਜ ਦਾ ਜਿਹੜਾ ਟੈਕਨੋਲੋਜੀ ਦਾ ਯੁੱਗ ਹੈ, ਇਹਦੇ ਵਿੱਚ ਜੇ YouTube ਹੈ ਜਾਂ ਕੋਈ ਹੋਰ ਫੇਸਬੁੱਕ ਹੈ, ਉਹਦੇ ਵਿੱਚ ਬਹੁਤ ਸਾਰੀ ਜਿਹੜੀ ਭਰਾਮਕ ਜਾਣਕਾਰੀ ਹੈ ਜਿਹੜੀ ਜਾਂ ਉਪਯੋਗੀ ਨਹੀਂ, ਉਹ ਵੀ ਮਿਲਦੀ ਹੈ, ਪਰ ਆਪਾਂ ਉਹਨੂੰ ਸੇਧ ਕਿੱਥੋਂ ਲੈਣੀ ਹੈ? ਯੂਨੀਵਰਸਿਟੀ ਤੋਂ ਲੈਣੀ ਹੈ। ਇਹੀ ਮੇਰਾ ਉਪਰਾਲਾ ਵੀ ਸਾਇੰਸਦਾਨਾਂ ਨਾਲ ਜੁੜੋ, ਯੂਨੀਵਰਸਿਟੀ ਨਾਲ ਵੱਧ ਤੋਂ ਵੱਧ ਜੁੜੋ ਤੇ ਇਹਨਾਂ ਦੀ ਸਿਫਾਰਸ਼ਾਂ ਤੇ ਅਮਲ ਕਰਕੇ ਆਪਾਂ ਚੰਗੀ ਖੇਤੀ ਕਰ ਸਕਦੇ ਹਾਂ, ਕਿਉਂਕਿ ਜਿਹੜੀ ਸਾਰੀਆਂ ਸਿਫਾਰਸ਼ਾਂ ਰਿਸਰਚ ਬੇਸ ਹੈ, 4 ਤੋਂ 5 ਸਾਲ, 6 ਸਾਲ, 10 ਸਾਲ ਵੀ ਰਿਸਰਚ ਚੱਲਦੀ ਹੈ, ਫਿਰ ਉਹ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ 'ਚ ਆਉਂਦੇ ਆ ਜੀ।
ਕੋਈ ਵੀ ਚੀਜ਼ ਹੈ, ਤੇ ਉਸ ਵੱਲ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਆਪਣੇ ਜ਼ਿਮੀਂਦਾਰਾਂ ਨੂੰ ਇਹਨਾਂ ਸੰਸਥਾਵਾਂ ਨਾਲ ਜੁੜ ਕੇ ਆਪਾਂ ਖੇਤੀ ਨੂੰ ਸਫਲ ਕਰ ਸਕਦੇ ਹਾਂ। ਖੇਤੀ ਦੇ ਸਾਹਮਣੇ ਦਿੱਕਤਾਂ ਬਹੁਤ ਵੱਡੀਆਂ ਤੇ ਉਹਨਾਂ ਦਾ ਹੱਲ ਤਾਂ ਹੀ ਹੋ ਸਕਦਾ ਵੀ ਆਪਾਂ ਖੇਤੀ ਸਾਇੰਟੀਫਿਕ ਕਰੀਏ ਥੋੜ੍ਹੀ।